ਜਿੱਦਾਂ ਹੁੰਦੀਆਂ ਝੜੀਆਂ ਲੱਗਦੀਆਂ ਹੈਗੀਆਂ, ਤੇ ਇਦਾਂ ਝੜੀ ਲੱਗੀ ਸੀ। ਜੀ ਕੋਈ ਛੋਟੀ ਜਿਹੀ ਗਾਂ ਰੱਖੀ ਹੁੰਦੀ ਤੇ ਉਹਦਾ ਮਤਲਬ ਕਹਿਣ ਦਾ ਬੱਚਾ ਸੀਗਾ ਛੋਟਾ ਜਿਹਾ।
ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਸੀਂ ਕਿ ਸਾਡੀ ਪਿਛਲੀ ਵੀਡੀਓ ਵਿੱਚ ਬਾਬਾ ਸ੍ਰੀ ਚੰਦਰ ਜੀ ਮਹਾਰਾਜ ਵੱਲੋਂ ਚਲਾਏ ਉਦਾਸੀ ਮੱਤ ਵਿੱਚ ਹੋਏ ਪੂਜਨਿਕ ਸਾਧੂ ਸੰਤ ਮਹਾਤਮਾ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਵੱਲੋਂ ਪਿੰਡ ਭੰਡਾਲਾ ਵਿੱਚ ਤਪੱਸਿਆ ਕਰਦੇ ਸਮੇਂ ਸੰਗਤਾਂ ਵਿੱਚ ਰਚਾਏ ਕੌਤਕਾਂ ਵਿੱਚੋਂ ਇੱਕ ਕੌਤਕ ਖੂਹ ਵਿੱਚ ਪਾੜ ਪੈ ਜਾਣਾ ਬਾਰੇ ਜਾਣਿਆ ਕਿ ਕਿਵੇਂ ਨਵਾਂ ਖੂਹ ਉਸਾਰਦੇ ਸਮੇਂ ਖੂਹ ਵਿੱਚ ਪਾੜ ਪੈ ਗਿਆ ਸੀ ਅਤੇ ਕਿਵੇਂ ਫਿਰ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਨੇ ਆਪਣੀ ਕਿਰਪਾ ਨਾਲ ਖੂਹ ਦੇ ਪਾੜ ਨੂੰ ਠੀਕ ਕਰ ਦਿੱਤਾ ਸੀ। ਅੱਜ ਆਪਾਂ ਫਿਰ ਮਿਲਦੇ ਹਾਂ ਬਾਬਾ ਸੁਖਦੀਪ ਸਿੰਘ ਜੀ ਹੋਰਾਂ ਨੂੰ ਅਤੇ ਕਰਦੇ ਹਾਂ ਗੱਲਬਾਤ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਅਤੇ ਉਹਨਾਂ ਵੱਲੋਂ ਸੰਗਤਾਂ ਵਿੱਚ ਰਚਾਏ ਕੌਤਕਾਂ ਵਿੱਚੋਂ ਇੱਕ ਹੋਰ ਕੌਤਕ ਗੱਡਾ ਫਸ ਗਿਆ ਬਾਰੇ ਜਾਣਕਾਰੀ ਲੈਂਦੇ ਹਾਂ। ਸੋ ਆਓ ਪਹਿਲਾਂ ਤੁਹਾਨੂੰ ਪਿਛਲੀ ਵੀਡੀਓ ਦੀ ਇੱਕ ਛੋਟੀ ਜਿਹੀ ਝਲਕ ਦਿਖਾਉਂਦੇ ਹਾਂ ਅਤੇ ਚੱਲਦੇ ਹਾਂ ਅੱਗੇ। ਦਰਸ਼ਕਾਂ ਸਰੋਤਿਆਂ ਨੂੰ ਅਪੀਲ ਕਰਦਾ ਹਾਂ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਬਾਬਾ ਜੀ ਵੱਲੋਂ ਧੰਨ ਧੰਨ ਬਾਬਾ ਜੀਵਨ ਦਾਸ ਮਹਾਰਾਜ ਜੀ ਵੱਲੋਂ ਰਚਾਏ ਕੌਤਕ ਫਸੇ ਗੱਡੇ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਲੈ ਸਕੋ।
ਦੇਖਿਆ ਕਿ ਬੜੇ ਤੁਸੀਂ ਕਹਿੰਦੇ ਪਰੇਸ਼ਾਨ ਆ ਵੀ ਕੀ ਗੱਲ ਹੋ ਗਈ ਭਲੇ ਲੋਕੋ। ਤੇ ਉਹ ਕਹਿੰਦੇ ਬਾਬਾ ਜੀ ਵੀ ਐਵੇਂ ਖੂਹ ਪਾਟ ਗਿਆ, ਪੜ ਪਾਟ ਗਿਆ ਹੈਗਾ ਖੂਹ ਦਾ, ਤੇ ਬੜੀ ਮਿਹਨਤ ਕੀਤੀ ਵੀ ਕੋਈ ਇਹਦਾ ਅਰਥ ਨਹੀਂ ਨਿਕਲਿਆ। ਉਹ ਕਹਿੰਦੇ ਕੋਈ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕੋਈ, ਭਈ ਮੇਰੇ ਕਹਿੰਦੇ ਲੱਕ ਨੂੰ ਪਾਓ ਇਹ ਰੱਸਾ ਤੇ ਤੁਸੀਂ ਅੱਧੇ ਇੱਧਰ ਹੋ ਜਾਓ, ਅੱਧੇ ਇੱਧਰ ਹੋ ਜਾਓ, ਬਲ ਪਾ ਕੇ ਤਾਂ ਤੁਸੀਂ ਖਿੱਚੋ, ਵੀ ਜਿਵੇਂ ਜਿਵੇਂ ਕਹਿੰਦੇ ਤੁਸੀਂ ਖਿੱਚੋਗੇ ਇਹਦਾ ਕਹਿੰਦੇ ਪੜ ਜਿਹੜਾ ਪੂਰਨ ਹੋ ਜਾਊਗਾ ਹੈਗਾ।
ਹਾਂਜੀ,
ਜਿਉਂ ਜਿਉਂ ਉਹ ਰੱਸਾ ਖਿੱਚੀ ਗਏ ਤਿਉਂ ਤਿਉਂ ਕਹਿੰਦੇ ਉਹ ਨਿਸ਼ਾਨ ਜਿਹੜਾ ਆ ਉਹ ਪੜ ਦਾ ਜਿਹੜਾ ਇਹ ਲਾਗੇ ਹੁੰਦੀ ਗਈ ਧਰਤੀ ਇੱਦਾਂ।
ਠੀਕ ਹੈ।
ਤੇ ਉਹ ਫਿਰ ਅੱਜ ਵੀ ਕਹਿੰਦੇ ਉਹ ਹਾਲੇ ਨਿਸ਼ਾਨੀ ਅੱਜ ਵੀ ਹੈਗੀ ਆ ਹੈ। ਇਹ ਸਾਡੇ ਬਾਬਾ ਜੀ ਵੀ ਤੇ ਸਾਡੇ ਪਿਤਾ ਜੀ ਵੀ ਸੁਣਾਉਂਦੇ ਹੁੰਦੇ ਸੀਗੇ ਇਹ ਕਹਾਣੀ। ਤੇ ਸਾਡੀ ਦਾਦੀ ਦੇ ਬੜੀ ਕਿਰਪਾ ਸੀ ਬਾਬਾ ਜੀਵਨ ਦਾਸ ਮਹਾਰਾਜ ਦੀ। ਹਾਂਜੀ। ਤੇ ਉਦੋਂ ਫਿਰ ਇੱਦਾਂ ਦੇ ਕੌਤਕ ਬਾਬਾ ਜੀ ਨੇ ਕੀਤੇ ਤੇ ਉਹਦੇ ਨਾਲ ਫਿਰ ਚਲੋ ਪਿੰਡ ਵਾਲਿਆਂ ਉਹ ਫਿਰ ਜਿਹੜੇ ਖੂਹ ਲਾਉਂਦੇ ਸੀਗੇ ਉਹ ਵੀ ਬਾਬਾ ਜੀ ਨੂੰ ਫਿਰ ਮੰਨਣ ਲੱਗ ਕਹਿੰਦੇ ਬਾਬਾ ਜੀ ਧੰਨ ਆ ਤੁਸੀਂ ਇਹ, ਵੀ ਅਸੀਂ ਤਾਂ ਕਿਹਾ ਸੀ ਵੀ ਇਹ ਤਾਂ ਬੇਕਾਰ ਹੋ ਗਿਆ, ਪਰ ਨਹੀਂ ਕਹਿੰਦੇ ਵੀ ਸਫਲ ਹੋ ਗਈ ਸਾਡੀ ਮਿਹਨਤ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਫਿਰ ਉਹਨਾਂ ਨੇ ਬਾਬਾ ਜੀ ਦਾ ਵੀ ਹੁਕਮ ਮੰਨਿਆ ਤੇ ਜਾਣੀ ਕਿ ਕਾਰਵਾਈ ਹੋਈ ਤਾਂ ਕੌਤਕ ਦਿਖਾਇਆ ਬਾਬਾ ਜੀ ਨੇ। ਪਿੰਡ ਦੇ ਫਿਰ ਦੂਰ ਦੂਰ ਤਾਈਂ ਬੜੀ ਫਿਰ ਮਾਨਤਾ ਹੋਣ ਲੱਗ ਗਈ, ਦੂਰੋਂ ਦੂਰੋਂ ਸੰਗਤਾਂ ਆਉਣ ਲੱਗ ਗਈਆਂ ਬਾਬਾ ਜੀ ਕੋਲ।
ਠੀਕ ਹੈ।
ਫਿਰ ਬਾਬਾ ਜੀ ਦੇ ਇੱਕ ਵਾਰੀ ਇੱਦਾਂ ਜਿੱਦਾਂ ਸਾਉਣ ਦੇ ਜਿੱਦਾਂ ਹੁੰਦੀਆਂ ਝੜੀਆਂ ਲੱਗਦੀਆਂ ਹੈਗੀਆਂ ਤੇ ਇੱਦਾਂ ਝੜੀ ਲੱਗੀ ਸੀ ਤੇ ਉਹ ਇੱਥੇ ਨਹਿਰ ਦੇ ਲਾਗੇ ਖਾਲ ਜਿਹਾ ਹੁੰਦਾ ਸੀਗਾ ਤੇ ਉੱਥੇ ਉਹ ਚਿੱਕੜ ਦੇ ਵਿੱਚ ਗੱਡਾ ਫਸ ਗਿਆ।
ਠੀਕ ਹੈ।
ਹਾਂਜੀ, ਗੱਡਾ ਫਸ ਗਿਆ ਤਾਂ ਉਹ ਮਤਲਬ ਨਿਕਲੇ ਨਾ। ਬਾਬਾ ਜੀ ਆਪਣੇ ਧੂਣੇ ਤੇ ਬੈਠੇ ਹੀ ਤਪੱਸਿਆ ਕਰਦੇ ਸੀਗੇ ਤੇ ਉਹ ਆਪਣਾ ਦੇਖੀ ਜਾਂਦੇ, ਕਹਿੰਦੇ ਵੀ ਲੈ ਬਈ ਇਹ ਕਿੰਨਾ ਚਿਰ ਹੋ ਗਿਆ ਵੀ ਇਹਨਾਂ ਨੂੰ, ਵੀ ਇਹਨਾਂ ਕੋਲ ਗੱਡਾ ਤਾਂ ਨਿਕਲਦਾ ਹੀ ਨਹੀਂ ਹੈਗਾ। ਬੜੇ ਬੜੇ ਕਹਿੰਦੇ ਵੀ ਢੁੱਠਾਂ ਵਾਲੇ ਬੌਲਦ ਲਿਆਂਦੇ ਉਹਨਾਂ ਨੇ, ਬੜੇ ਬੜੇ ਮੰਨੇ ਹੋਏ ਬੌਲਦ ਲਿਆਏ ਹੈਗੇ ਤੇ ਸ਼ਾਮਾਂ ਪੈ ਗਈਆਂ ਸਵੇਰ ਤੋਂ ਲੈ ਕੇ ਤੇ ਉਹਨਾਂ ਕੋਲੋਂ ਉਹ ਗੱਡਾ ਹੀ ਨਾ ਨਿਕਲਿਆ।
ਠੀਕ ਹੈ।
ਤੇ ਬਾਬਾ ਜੀ ਕੋਲ ਛੋਟੀ ਜਿਹੀ ਗਾਂ ਰੱਖੀ ਹੁੰਦੀ ਤੇ ਉਹਦੇ ਮਤਲਬ ਕਹਿਣ ਦਾ ਬੱਚਾ ਸੀਗਾ ਛੋਟਾ ਜਿਹਾ, ਤੇ ਉਹ ਫਿਰ ਕਹਿੰਦੇ ਵੀ ਚਲੇ ਗਏ ਉਵੇਂ ਹੀ। ਗਏ ਤਾਂ ਜਾ ਕੇ ਕਹਿੰਦੇ ਭਗਤੋ, ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਵੀ ਸਵੇਰ ਤੋਂ ਮੈਂ ਦੇਖਦਾ ਆ ਵੀ ਸ਼ਾਮਾਂ ਪੈ ਗਈਆਂ ਤੇ ਸ਼ਾਮਾਂ ਪੈ ਗਈਆਂ ਤਾਂ ਕਹਿੰਦੇ ਫਿਰ ਵੀ ਤੁਸੀਂ ਇਹ ਹਾਲੇ ਤਾਈਂ ਆਹ ਗੱਡਾ ਨਿਕਲਿਆ ਨਹੀਂ। ਤੇ ਉਹ ਕਹਿੰਦੇ ਬਾਬਾ ਜੀ ਵੀ ਸਾਡੀ ਤਾਂ ਵੱਸ ਹੋ ਗਈ ਆ, ਵੀ ਸਾਡਾ ਵੱਸ ਜ਼ੋਰ ਨਹੀਂ ਚੱਲਦਾ ਕੋਈ ਵੀ, ਅਸੀਂ ਸਵੇਰ ਤੋਂ ਲੈ ਕੇ ਯਾਨੀ ਕਿ ਬਹੁਤ ਕੋਸ਼ਿਸ਼ ਕੀਤੀ ਆ ਤੁਹਾਡੇ ਸਾਹਮਣੇ।
ਹਾਂਜੀ।
ਉਹ ਕਹਿੰਦੇ ਵੀ ਇੱਕ ਮੌਕਾ ਸਾਨੂੰ ਦੇ ਦਿਓ, ਕਹਿੰਦੇ ਵੀ ਅਸੀਂ ਵੀ ਦੇਖੀਏ ਕੋਈ।
ਠੀਕ ਹੈ।
ਤੇ ਉਹ ਕਹਿੰਦੇ ਮਹਾਰਾਜ ਵੀ ਦੇਖ ਲਓ। ਜਦੋਂ ਇੰਨੀ ਗੱਲ ਹੋਈ ਤਾਂ ਬਾਬਾ ਜੀ ਉਹ ਦੋ ਕੁ ਮਹੀਨਿਆਂ ਤਿੰਨਾਂ ਦਾ ਸੀਗਾ ਬੱਚਾ ਜਿਹਾ, ਉਹ ਗਾਂ ਦੇ ਮਗਰ ਉਹ ਬੱਚਾ ਜਿਹਾ ਲਿਆ ਕੇ ਤਾਂ ਮੂਹਰੇ ਲਾ ਦਿੱਤਾ ਗੱਡੇ ਦੇ।
ਹਾਂਜੀ।
ਜੋ ਲਾ ਦਿੱਤਾ ਤੇ ਉਹ ਜ਼ਿਮੀਂਦਾਰ ਹੱਸਣ ਲੱਗ ਗਏ।
ਹਾਂਜੀ ਹਾਂਜੀ।
ਵਿੱਚੋਂ ਜਿਹੜੇ ਸ਼ਰਾਰਤੀ ਸੀ ਉਹ ਹੱਸਣ ਲੱਗ ਗਏ ਤੇ ਜਿਹੜਾ ਦਾ ਵਿਚਾਰਿਆਂ ਦਾ ਗੱਡਾ ਫਸਿਆ ਸੀਗਾ ਉਹ ਵਿਚਾਰੇ ਕਹਿਣ ਵੀ ਚਲੋ ਮਾਲਕ ਦੀ ਕਿਰਪਾ ਹੋ ਹੀ ਜਾਵੇ ਤਾਂ ਚੰਗਾ।
ਹਾਂਜੀ। ਹਾਂਜੀ।
ਹਾਂਜੀ, ਸਵੇਰ ਦੇ ਫਸੇ ਆ, ਤੁਹਾਨੂੰ ਪਤਾ ਹੀ ਆ ਵੀ ਜਿਹਨੂੰ ਦੁੱਖ ਹੋਵੇ ਤੇ ਉਹਦਾ ਹਾਸਾ ਨਹੀਂ ਨਿਕਲਦਾ ਹੁੰਦਾ, ਤੇ ਦੂਜੇ ਨੂੰ ਹਾਸਾ ਆਉਂਦਾ ਹੀ ਹੁੰਦਾ ਆ ਦੇਖ ਕੇ ਹੈਗਾ।
ਬਿਲਕੁਲ ਜੀ ਬਿਲਕੁਲ।
ਹਾਂਜੀ। ਤੇ ਉਹ ਫਿਰ ਬਾਬਾ ਜੀ ਨੇ ਫਿਰ ਲਾਇਆ ਗੱਡੇ ਨੂੰ ਤੇ ਉਹਨੂੰ ਥਾਪੀ ਦੇ ਦਿੱਤੀ, ਕਹਿੰਦੇ ਚੱਲ ਭਗਤਾ, ਕਹਿੰਦੇ ਖਿੱਚਦੇ ਹੈਗਾ। ਤੇ ਉਹ ਜਿਵੇਂ ਉਹ ਕਿਹਾ ਉਵੇਂ ਹੀ ਉਹ ਗਾਂਹ ਨੂੰ ਤੁਰ ਪਿਆ, ਮਗਰ ਮਗਰ ਕਹਿੰਦੇ ਗੱਡਾ ਤੁਰ ਪਿਆ। ਹਾਂਜੀ, ਤੇ ਗੱਡਾ ਉਹ ਖਾਲ ਜਿਹੇ ਚੋਂ ਕੱਢ ਦਿੱਤਾ, ਟੋਇਆਂ ਚੋਂ, ਚਿੱਕੜ ਚੋਂ। ਤੇ ਲੋ ਉਹ ਦੇਖ ਲਓ ਵੀ ਉਸੇ ਵੇਲੇ ਬਾਬਾ ਜੀ ਦੀ ਫਿਰ ਹੋਰ ਉਪਮਾ ਵੱਧ ਗਈ। ਐਵੇਂ ਕੌਤਕ ਜਿਵੇਂ ਦਿਖਾਈ ਗਏ ਬਾਬਾ ਜੀ, ਤਾਂ ਇੱਦਾਂ ਫਿਰ ਚੱਲਦੀ ਰਹੀ ਹੈਗੀ ਆ ਜੀ, ਉਪਮਾ ਵੱਧਦੀ ਗਈ ਹੈਗੀ।
ਹਾਂਜੀ।
ਸੋ ਇਹ ਬਾਬਾ ਜੀਵਨ ਦਾਸ ਮਹਾਰਾਜ ਇਵੇਂ ਆਪਣੀ ਭਗਤੀ ਵੀ ਬਹੁਤ ਕੀਤੀ ਉਹਨਾਂ ਨੇ ਇਸ ਜਗ੍ਹਾ ਉੱਤੇ। ਇਸ ਤਰ੍ਹਾਂ ਬਾਬਾ ਜੀ ਦੀ ਬੜੀ ਯਾਨੀ ਕਿ ਉਪਮਾ ਵੱਧਦੀ ਗਈ ਦਿਨੋਂ ਦਿਨ ਤੇ ਦੁਨੀਆ ਬੜੀ ਦੂਰੋਂ ਦੂਰੋਂ ਆਉਂਦੀ ਹੈਗੀ ਆ, ਸੰਗਤ ਸੇਵਾ ਕਰਦੀ ਆ। ਬਾਕੀ ਜੋ ਵੀ ਉਹ ਮੌਜੂਦਾ ਬੈਠੇ ਆ ਮਹੰਤ ਸੰਤ ਸਾਰੇ, ਉਹ ਵੀ ਸੇਵਾ ਕਰਦੇ ਹੈਗੇ ਆ।
ਹਾਂਜੀ।
ਤੇ ਇਸ ਤਰ੍ਹਾਂ ਸੇਵਾ ਚੱਲਦੀ ਹੈ ਜੀ।
ਠੀਕ ਹੈ।
ਹਾਂਜੀ।
ਇਹ ਸਨ ਬਾਬਾ ਸੁਖਦੇਵ ਸਿੰਘ ਜੀ, ਜਿਨ੍ਹਾਂ ਤੋਂ ਤੁਸੀਂ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਰਚਾਏ ਹੋਏ ਕੌਤਕ, ਫਸੇ ਹੋਏ ਗੱਡੇ ਨੂੰ ਆਪਣੀ ਕਿਰਪਾ ਨਾਲ ਕਿਵੇਂ ਇੱਕ ਛੋਟਾ ਜਿਹਾ ਵੱਛਾ ਜੋੜ ਕੇ ਕੱਢ ਦੇਣਾ। ਇਸੇ ਤਰ੍ਹਾਂ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ।
ਸੋ ਅਗਲੀ ਵੀਡੀਓ ਦਾ ਕਰੋ ਇੰਤਜ਼ਾਰ, ਤੁਹਾਡੀ ਸੇਵਾ ਵਿੱਚ ਜਲਦੀ ਹਾਜ਼ਰ ਹੋਵਾਂਗੇ। ਅਗਲੀ ਵੀਡੀਓ ਵਿੱਚ ਬਾਬਾ ਜੀ ਦੇ ਮਘਦੇ ਭਖਦੇ ਕੋਲਿਆਂ ਵਿੱਚ ਰਚਾਏ ਕੌਤਕ ਬਾਰੇ ਜਾਣਨ ਲਈ ਸਾਡੇ YouTube channel public update ਨੂੰ ਕਰੋ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਵੇਂ ਦੀ ਲੱਗੀ, ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਕਦੇ ਨਾ ਭੁੱਲਿਓ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।